ਵੀਰ ਜੀ, ਮੈਂ Gurdev Singh, ਪ੍ਰੈਸ ਸਕੱਤਰ ਬਲਾਕ ਵਲਟੋਹੇ ਤੋਂ, ਅੱਜ ਖਡੂਰ ਸਾਹਿਬ ਦੀ ਧਰਤੀ ਤੇ ਪਹੁੰਚੇ ਹੋਏ। ਕੋਈ ਸਾਡੇ ਜਿਹੜੇ ਪੁਰਾਣੇ ਇੱਥੋਂ ਸੱਜਣ ਮਿਲੇ ਸੀ, ਰਣਜੀਤ ਸਿੰਘ ਜੀ ਰਾਣਾ, ਪਿੰਡ ਪ੍ਰਿੰਗੜੀ ਤੋਂ, ਜਿਨ੍ਹਾਂ ਲਗਾਤਾਰ ਇੱਕ ਸਾਲ ਸੇਵਾ ਜਿਹੜੀ ਸਿੰਘੂ ਬਾਰਡਰ ਤੇ ਦੁੱਧ ਦੀ ਕੀਤੀ ਹੋਈ ਸੀ। ਉਸ ਤੋਂ ਬਾਅਦ ਰਾਣੇ ਹੇਠ ਤੋਂ ਦੁੱਧ ਲੈ ਕੇ ਛੇ ਕਿਲੋਮੀਟਰ ਡੇਲੀ ਸਿੰਘੂ ਬਾਰਡਰ ਤੇ ਜਾਂਦਾ ਸੀ। ਉਸ ਤੋਂ ਬਾਅਦ ਸਾਡਾ ਖਨੌਰੀ ਬਾਰਡਰ ਤੇ ਮੋਰਚਾ ਚੱਲਿਆ, ਉੱਥੇ ਵੀ ਲਾਗੇ ਲਾਗੇ ਪਿੰਡਾਂ ਦੇ ਵਿੱਚ ਇਹ ਦੁੱਧ ਦੀ ਗਜਾ ਮਾਰਦਾ ਰਿਹਾ, ਜਿਹੜਾ ਚਾਰ ਪੰਜ ਕਿਲੋਮੀਟਰ ਰੋਜ਼ ਹੀ ਸਫ਼ਰ ਕਰਦਾ ਸੀ। ਤੇ ਅੱਜ ਸਾਡਾ ਬਹੁਤ ਮਨ ਖੁਸ਼ ਹੋਇਆ ਜਿਹੜਾ ਕਿ ਅੱਜ ਖਡੂਰ ਸਾਹਿਬ ਦੀ ਧਰਤੀ ਤੇ ਸਾਨੂੰ ਇਹ ਰਾਣਾ ਸਿੰਘ ਮਿਲਿਆ। ਹਾਂ ਰਾਣਾ ਸਿੰਘ ਜੀ।
ਵਾਹਿਗੁਰੂ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਕਾਰ ਸੇਵਾ ਬਾਬਾ ਸੇਵਾ ਸਿੰਘ ਜੀ ਸੇਵਾ ਕਰਦੇ ਹਨ, ਖਡੂਰ ਸਾਹਿਬ ਦੀ ਸੇਵਾ ਕਰਦੇ ਹਨ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਰਾਣੇ ਸਾਹਿਬ ਅਸੀਂ ਮਿਲ ਕੇ ਤੇ ਬਹੁਤ ਹੀ ਇਹਨਾਂ ਦਾ ਜੀ ਆਇਆਂ ਨੂੰ ਆਖਿਆ ਜਾਂਦਾ ਹੈ, ਕਿਉਂਕਿ ਗੁਰੂ ਮਹਾਰਾਜ ਦੀ ਧਰਤੀ ਤੇ ਫਿਰ ਇੱਥੇ ਸੇਵਾ ਕਰਨ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।